ਇੱਕ ਸਰਕਾਰਾਂ ਦੀ ਸਹਿ ਦੇ ਉੱਤੇ, ਸਰਕਾਰਾਂ ਦੀ ਸਰਪ੍ਰਸਤੀ ਹੇਠ ਚੰਗੀ ਜੇਲ੍ਹ ਯਾਤਰਾ ਕਰਦੇ ਰਹੇ ਆ। ਕਾਗਜ਼ਾਂ 'ਚ ਜੇਲ੍ਹ ਹੁੰਦੇ ਸੀ, ਵੈਸੇ ਇਹ ਇਲਾਜ ਦੇ ਬਹਾਨੇ ਹਸਪਤਾਲਾਂ 'ਚ ਐਨ ਐਸ਼ ਕਰਦੇ ਰਹੇ ਆ। ਅੱਜ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਬੇਟੀ ਕਹਿ ਰਹੀ ਹੈ ਕਿ ਅਸੀਂ ਨਿਵੇਸ਼ਕਾਂ ਦੇ ਨਾਲ ਆ। ਮੈਂ ਕਹਿਣਾ ਚਾਹੁੰਦਾ ਕਿ ਭਾਈ ਬੀਬਾ, ਤੇਰੇ ਕੋਲੇ ਕਰੋੜਾਂ ਅਰਬਾਂ ਦੀ ਜਾਇਦਾਦ ਆ ਜੋ ਗਰੀਬਾਂ ਦੇ ਪੈਸੇ ਨਾਲ ਖਰੀਦੀ ਗਈ ਆ, ਜੋ ਤੇਰੇ ਬਾਪੂ ਨੇ ਖਰੀਦੀ। ਤੂੰ ਉਹਦਾ ਇੱਕ ਵੱਡਾ ਹਿੱਸਾ ਵੇਚ ਤੇ ਨਿਵੇਸ਼ਕਾਂ ਦਾ ਪੈਸਾ ਦੇ, ਸਾਨੂੰ ਜਾਂ ਲੋਕਾਂ ਨੂੰ ਯਕੀਨ ਹੋਊਗਾ ਕਿ ਤੂੰ ਵਾਕਈ ਲੋਕਾਂ ਦਾ ਪੈਸਾ ਦੇਣਾ ਚਾਹੁੰਦੀ ਹੈ। ਕੇਜਰੀਵਾਲ ਜੀ ਨੇ ਵੀ ਇੱਕ ਜਨ ਸਭਾ ਦੇ ਵਿੱਚ ਕਿਹਾ ਸੀ, ਜੇ ਪਰਲ ਵਾਲਾ ਮੁੱਦਾ ਹਮ ਹੱਲ ਕਰਾਂਗੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ, ਤੁਸੀਂ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਪਰਲ ਵਾਲੇ ਮੈਟਰ ਤੇ। ਤੁਸੀਂ ਸੁਪਰੀਮ ਕੋਰਟ 'ਚ ਆਪਦਾ ਐਡਵੋਕੇਟ ਜਨਰਲ ਨਹੀਂ ਖੜਾ ਕੀਤਾ। ਤੁਸੀਂ ਸੁਪਰੀਮ ਕੋਰਟ ਤੋਂ ਪੁੱਛਿਆ ਕਿ ਜੀ 8 ਸਾਲ ਹੋ ਗਏ ਤੁਸੀਂ ਕਮੇਟੀ ਬਣਾਈ ਆ।
ਤੁਸੀਂ ਜੁੜੇ ਹੋ Punjab Tak ਨਾਲ। ਗੱਲ ਕਰਾਂਗੇ ਪਰਲ ਕੰਪਨੀ ਦੇ Nirmal Singh Bhangoo ਦੀ, ਜਿਹੜੇ ਪਿਛਲੇ ਦਿਨਾਂ ਵਿੱਚ ਉਹਨਾਂ ਦੀ ਮੌਤ ਹੁੰਦੀ ਹੈ। ਮੋਹਾਲੀ ਵਿੱਚ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਉਹਨਾਂ ਦੀ ਬੇਟੀ ਵੱਲੋਂ ਅਨਾਉਂਸ ਕੀਤਾ ਜਾਂਦਾ ਹੈ ਜਿਹੜੇ ਲੋਕਾਂ ਦੇ ਪੈਸੇ ਲੱਗੇ ਨੇ ਉਹ ਮੋੜੇ ਜਾਣਗੇ। ਹਾਲਾਂਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਵੱਲੋਂ ਵੀ ਇਹ ਅਨਾਉਂਸ ਕੀਤਾ ਗਿਆ ਹੈ ਕਿ ਉਹਨਾਂ ਦੀ ਪ੍ਰਾਪਰਟੀ ਨੂੰ ਨਿਲਾਮ ਕਰਕੇ ਲੋਕਾਂ ਦੇ ਪੈਸੇ ਮੋੜੇ ਜਾਣਗੇ। ਸਾਡੇ ਨਾਲ ਅੱਜ ਉਸ ਗੱਲ ਨੂੰ ਲੈ ਕੇ ਅੱਜ ਅਸੀਂ ਬਰਨਾਲਾ ਵਿੱਚ ਪਹੁੰਚੇ ਹਾਂ। ਵੱਡੀ ਗੱਲ ਇਹਦੇ ਵਿੱਚ ਚਰਚਾ 'ਚ ਆਈ ਹੈ ਕਿ ਪਰਲ ਕੰਪਨੀ ਦੇ ਜਿਹੜੇ ਮਾਲਕ Nirmal Singh Bhangoo ਨੇ ਬਰਨਾਲੇ ਦੇ ਰਹਿਣ ਵਾਲੇ ਸੀ ਜਾਂ ਬਰਨਾਲੇ ਤੋਂ ਉਹਨਾਂ ਨੇ ਆਪਦੇ ਪਰਲ ਕੰਪਨੀ ਚਲਾਈ, ਤੇ ਉਸ 'ਤੇ ਵੀ ਸਪਸ਼ਟ ਗੱਲ ਕਰਾਂਗੇ ਕਿਉਂਕਿ ਮਹਿੰਦਰ ਸਿੰਘ ਦਾਨਗੜ੍ਹ ਨੇ, ਜਿਨ੍ਹਾਂ ਨੇ ਇਨਸਾਫ ਨੂੰ ਲੈ ਕੇ ਇੱਕ ਜਥੇਬੰਦੀ ਬਣਾਈ ਜਿਸ ਵਿੱਚ ਪਰਲ ਦੇ ਸ਼ਿਕਾਰ ਹੋਏ ਲੋਕਾਂ ਨੂੰ ਨਾਲ ਲੈ ਕੇ ਵੱਖ-ਵੱਖ ਥਾਵਾਂ 'ਤੇ ਧਰਨੇ ਪ੍ਰਦਰਸ਼ਨ ਕੀਤੇ, ਸਰਕਾਰਾਂ ਤੋਂ ਮੰਗ ਕੀਤੀ ਕਿ ਲੋਕਾਂ ਦੇ ਪੈਸੇ ਵਾਪਸ ਕੀਤੇ ਜਾਣ। ਪਰ ਅੱਜ ਵੀ ਉਹੀ ਉਮੀਦ 'ਚ ਖੜੇ ਨੇ, ਪਰ ਅੱਜ ਉਹਨਾਂ ਨਾਲ ਗੱਲ ਕਰਾਂਗੇ। ਮਹਿੰਦਰ ਸਿੰਘ ਜੀ, ਪਹਿਲੀ ਗੱਲ ਸ਼ੁਰੂਆਤ ਕਰਦੇ ਹਾਂ ਕਿ ਜਿਹੜੀ ਇੱਕ ਚਰਚਾਵਾਂ ਚੱਲ ਰਹੀ ਹੈ Nirmal Singh Bhangoo ਬਰਨਾਲੇ ਨਾਲ ਜੁੜੇ ਹੋਏ ਨੇ, ਇੱਥੇ ਦੇ ਰਹਿਣ ਵਾਲੇ ਸੀ, ਉਹ ਅਸਲ ਕੀ ਗੱਲ ਹੈ ਜੀ?
ਨਹੀਂ, Nirmal Singh Bhangoo ਜ਼ਿਲ੍ਹਾ ਰੋਪੜ ਦੇ ਰਹਿਣ ਵਾਲੇ ਆ। ਚਮਕੌਰ ਸਾਹਿਬ ਦੇ ਲਾਗੇ ਇੱਕ ਛੋਟਾ ਜਿਹਾ ਕਸਬਾ ਬੇਲਾ, ਉਹਦੇ ਨਾਲ ਹੀ ਉਹਨਾਂ ਦਾ ਪਿੰਡ ਅਟਾਰੀ ਆ। ਉੱਥੋਂ ਹੀ ਉਹਨਾਂ ਨੇ ਆਪਦਾ ਜ਼ਿੰਦਗੀ ਦਾ ਸਫ਼ਰ ਜਿਹੜਾ ਹੈਗਾ ਸ਼ੁਰੂ ਕੀਤਾ। ਬਰਨਾਲੇ ਦੀ ਜਿਹੜੀ ਚਰਚਾ ਉਹ ਇਸ ਕਰਕੇ ਆ ਕਿਉਂਕਿ ਅਸੀਂ 2015 'ਚ ਜਦੋਂ ਸੰਘਰਸ਼ ਸ਼ੁਰੂ ਕੀਤਾ ਉਹ ਬਰਨਾਲੇ ਤੋਂ ਕੀਤਾ, ਕਿਉਂਕਿ ਉਸ ਟਾਈਮ ਮੀਡੀਆ 'ਚ ਜਾਂ ਹੋਰ ਜੋ ਵੀ ਸੋਰਸਸ ਸੀ ਇਹ ਖਬਰਾਂ ਲੱਗੀਆਂ ਕਿ ਬਰਨਾਲੇ ਤੋਂ ਵਿਰੋਧ ਹੋ ਰਿਹਾ Nirmal Singh Bhangoo ਦਾ, ਉਹਦੀ ਪਰਲ ਕੰਪਨੀ ਦਾ। ਇਸ ਕਰਕੇ ਉਦੋਂ ਲੋਕਾਂ ਦੇ ਖਿਆਲ 'ਚ ਇਹ ਆ ਗਿਆ ਕਿ ਇਹ ਸ਼ਾਇਦ ਬਰਨਾਲੇ ਦਾ ਰਹਿਣ ਵਾਲਾ।
ਜੇ ਗੱਲ ਕਰੀਏ Nirmal Singh Bhangoo ਦੀ ਡੈਥ ਹੁੰਦੀ ਹੈ, ਉਹਨਾਂ ਦੀ ਬੇਟੀ ਵੱਲੋਂ ਅਨਾਉਂਸ ਕੀਤਾ ਜਾਂਦਾ ਹੈ ਕਿ ਅਸੀਂ ਲੋਕਾਂ ਦੇ ਪੈਸੇ ਮੋੜਾਂਗੇ। ਇਹੀ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਅਸੀਂ ਉਹਨਾਂ ਦੀ ਪ੍ਰਾਪਰਟੀ ਨਿਲਾਮੀ ਕਰਕੇ ਮੋੜਾਂਗੇ। ਕਿ ਕਿੰਨੀ ਕੁ ਪ੍ਰਾਪਰਟੀ ਸਰਕਾਰ ਕੋਲ ਜ਼ਬਤ ਹੈ, ਕਿ ਲੱਗਦਾ ਕਿ ਉਹਨਾਂ ਪੈਸੇ ਪੂਰੇ ਹੋਣਗੇ, ਜਾਂ ਉਹਨਾਂ ਦੀ ਬੇਟੀ ਨੇ ਜੋ ਕਿਹਾ ਹੈ ਕਿ ਪੈਸੇ ਮੋੜਨ ਦੀ ਗੱਲ, ਉਸ ਕਿਸ ਤਰ੍ਹਾਂ ਦੇਖਦੇ ਹੋ ਉਸ ਗੱਲ ਨੂੰ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ 2014 ਤੋਂ ਲੈ ਕੇ 16 ਤੱਕ ਸੈੱਟ ਕੋਰਟ ਨੇ Nirmal Singh Bhangoo ਨੂੰ ਤੇ ਪਰਲ ਦੀ ਮੈਨੇਜਮੈਂਟ ਨੂੰ ਹੁਕਮ ਕੀਤਾ ਸੀ ਕਿ ਨਿਵੇਸ਼ਕਾਂ ਦੇ ਪੈਸੇ ਦਿੱਤੇ ਜਾਣ, ਪਰ ਇਹਨਾਂ ਨੇ 2 ਸਾਲਾਂ 'ਚ ਨਿਵੇਸ਼ਕਾਂ ਦੀ ਗੱਲ ਨਹੀਂ ਸੁਣੀ। ਤਾਂ ਸੁਪਰੀਮ ਕੋਰਟ ਨੇ 2 ਫਰਵਰੀ 2016 ਨੂੰ ਇੱਕ ਆਰਡਰ ਪਾਸ ਕੀਤਾ ਕਿ ਜਿੰਨੀਆਂ ਪਰਲ ਕੰਪਨੀ ਦੀਆਂ ਪ੍ਰਾਪਰਟੀਆਂ ਨੇ, ਉਹਨਾਂ ਨੂੰ ਸਾਰੀਆਂ ਨੂੰ ਵੇਚ ਕੇ ਨਿਵੇਸ਼ਕਾਂ ਦੇ ਪੈਸੇ ਦਿੱਤੇ ਜਾਣ। ਇਹ ਕੰਮ ਸੌਂਪਿਆ ਸੇਬੀ ਨੂੰ, ਉਹਨਾਂ ਦੇ ਉੱਤੇ ਸਾਬਕਾ ਸੁਪਰੀਮ ਕੋਰਟ ਦੇ ਜੱਜ RM Lodha ਨੂੰ ਉਸ ਕਮੇਟੀ ਦਾ ਚੇਅਰਮੈਨ ਬਣਾਇਆ। ਪਰ ਦੁੱਖ ਨਾਲ ਕਹਿਣਾ ਚਾਹੁੰਦਾ ਕਿ 2 ਸਾਲਾਂ 'ਚ ਨਿਰਮਲ ਸਿੰਘ ਭੰਗੂ ਨੇ ਪੰਜੀ ਨਹੀਂ ਦਿੱਤੀ, 8 ਸਾਲਾਂ 'ਚ ਸਰਕਾਰ ਨੇ, ਮਤਲਬ ਸਰਕਾਰ ਦੀ ਕਮੇਟੀ ਨੇ, ਲੋਢਾ ਕਮੇਟੀ ਨੇ ਨਿਵੇਸ਼ਕਾਂ ਨੂੰ ਖੱਜਲ ਖੁਆਰ ਕੀਤਾ। ਹੁਣ ਗੱਲ ਜਿਹੜੀ ਇਹਨਾਂ ਦੀ ਬੇਟੀ ਵੱਲੋਂ ਕਹੀ ਜਾ ਰਹੀ ਆ ਕਿ ਅਸੀਂ ਨਿਵੇਸ਼ਕਾਂ ਦੇ ਪੈਸੇ ਦਬਾਵਾਂਗੇ ਜਾਂ ਪਾਈ ਪਾਈ ਦਬਾਉਣ ਦੇ ਹੱਕ 'ਚ ਆ, ਮੈਂ ਗੱਲ ਕਹਿਣਾ ਚਾਹੁੰਦਾ, ਜਦੋਂ ਨਿਰਮਲ ਸਿੰਘ ਭੰਗੂ ਸੀ ਜੇਲ੍ਹ 'ਚ ਬੈਠੇ ਸੀ, ਇੱਕ ਸਰਕਾਰਾਂ ਦੀ ਸਹਿ ਦੇ ਉੱਤੇ, ਸਰਕਾਰਾਂ ਦੀ ਸਰਪ੍ਰਸਤੀ ਹੇਠ ਚੰਗੀ ਜੇਲ੍ਹ ਯਾਤਰਾ ਕਰਦੇ ਰਹੇ ਆ, ਕਾਗਜ਼ਾਂ 'ਚ ਜੇਲ੍ਹ ਹੁੰਦੇ ਸੀ, ਵੈਸੇ ਇਹ ਇਲਾਜ ਦੇ ਬਹਾਨੇ ਹਸਪਤਾਲਾਂ 'ਚ ਐਨ ਐਸ ਕਰਦੇ ਰਹੇ ਆ। ਤੇ ਉਦੋਂ ਕਦੇ ਉਹਨਾਂ ਨੇ ਪਰਲ ਦੇ 5 ਕਰੋੜ 85 ਲੱਖ ਲੋਕ ਆ ਜਿਹੜੇ ਸੜਕਾਂ ਤੇ ਉਤਰੇ ਸੀ, ਜਿਹੜੇ ਆਪਦੇ ਖੂਨ ਪਸੀਨੇ ਦੀ ਕਮਾਈ ਉਡੀਕਦੇ ਸੀ, ਉਹਨਾਂ ਦੇ ਹੱਕ 'ਚ ਇੱਕ ਹਾਂ ਦਾ ਨਾਅਰਾ ਨਹੀਂ ਮਾਰਿਆ। ਅੱਜ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਬੇਟੀ ਕਹਿ ਰਹੀ ਆ ਕਿ ਅਸੀਂ ਨਿਵੇਸ਼ਕਾਂ ਦੇ ਨਾਲ ਆ। ਮੈਂ ਕਹਿਣਾ ਚਾਹੁੰਦਾ ਕਿ ਭਾਈ ਬੀਬਾ, ਤੇਰੇ ਕੋਲੇ ਕਰੋੜਾਂ ਅਰਬਾਂ ਦੀ ਜਾਇਦਾਦ ਆ ਜੋ ਗਰੀਬਾਂ ਦੇ ਪੈਸੇ ਨਾਲ ਖਰੀਦੀ ਗਈ ਆ, ਜੋ ਤੇਰੇ ਬਾਪੂ ਨੇ ਖਰੀਦੀ, ਤੂੰ ਉਹਦਾ ਇੱਕ ਵੱਡਾ ਹਿੱਸਾ ਵੇਚ ਤੇ ਨਿਵੇਸ਼ਕਾਂ ਦਾ ਪੈਸਾ ਦੇ, ਸਾਨੂੰ ਜਾਂ ਲੋਕਾਂ ਨੂੰ ਯਕੀਨ ਹੋਊਗਾ ਕਿ ਤੂੰ ਵਾਕਈ ਲੋਕਾਂ ਦਾ ਪੈਸਾ ਦੇਣਾ ਚਾਹੁੰਦੀ ਹੈ। ਤੂੰ ਤਾਂ ਸਰਕਾਰ ਵਾਂਗੂ, ਰਾਜਨੀਤਿਕ ਲੋਕਾਂ ਵਾਂਗੂ ਇੱਕ ਡਰਾਮੇ ਕਰਦੀ ਹੈ, ਜਿੱਦਾਂ ਭਗਵੰਤ ਸਿੰਘ ਮਾਨ ਨੇ ਕੀਤਾ ਸੀ ਕਿ ਮੈਂ ਪਰਲ ਪੀੜਤਾਂ ਨੂੰ ਪੈਸੇ ਦੇਵਾਂਗਾ, ਉਹੀ ਹੁਣ ਰਾਜਨੀਤਿਕ ਲੋਕਾਂ ਦੀ ਕਾਪੀ ਤੂੰ ਕਰਨ ਲੱਗੀ। ਤੁਹਾਡੇ ਤੇ, ਤੁਹਾਡੇ ਪਰਿਵਾਰ ਤੇ, ਤੁਹਾਡੀ ਮਾਤਾ ਜੀ ਤੇ ਵੀ ਇਹ ਬਲੇਮ ਲੱਗਦਾ ਕਿ ਸੁਪਰੀਮ ਕੋਰਟ ਦੇ ਰੋਕ ਦੇ ਬਾਵਜੂਦ ਤੁਸੀਂ ਪਰਲ ਦੀਆਂ ਪ੍ਰਾਪਰਟੀਆਂ ਖੁਰਦ-ਬੁਰਦ ਕੀਤੀਆਂ ਨੇ। ਤੁਸੀਂ ਸਾਰੀਆਂ, ਤੁਹਾਡੇ ਟੱਬਰ ਨੇ ਜਿੰਨੀਆਂ ਪ੍ਰਾਪਰਟੀਆਂ ਸੀਆਂ, ਜਿਹੜੀਆਂ ਬੇਨਾਮੀ ਸੀਆਂ, ਉਹ ਨਹੀਂ ਲੋਕਾਂ ਦੇ ਪੈਸੇ ਨਾਲ ਖਰੀਦੀਆਂ ਹੋਈਆਂ ਸਾਹਮਣੇ ਆਉਣ ਦਿੱਤੀਆਂ। ਬਹੁਤ ਵੱਡਾ ਹਿੱਸਾ ਹੈਗਾ ਤੇ CBI ਵੀ ਕਟਹਿਰੇ 'ਚ ਆ, CBI ਨੇ ਵੀ ਸਾਰੀਆਂ ਪ੍ਰਾਪਰਟੀਆਂ ਸਾਹਮਣੇ ਨਹੀਂ ਲਿਆਂਦੀਆਂ। ਇਸ ਕਰਕੇ ਮੈਂ ਇਹ ਕਹੂੰਗਾ ਕਿ ਇਸ ਦੇਸ਼ ਦਾ ਸਿਸਟਮ ਤੇ ਤਾਣਾ ਬਾਣਾ ਕਰਪਟ ਆ, ਉਹੇ ਜਿਹੇ ਇਹ ਲੋਕ ਨੇ, ਤੇ ਪਰ ਦੁਖੀ ਲੋਕ ਸੜਕਾਂ ਤੇ ਤਪ ਰਹੇ ਆ।
ਕਿੰਨੇ ਕੁ ਲੋਕ ਸੀ ਇਸ ਦੇ ਜਿਹੜੇ ਸ਼ਿਕਾਰ ਹੋਏ ਸੀ ਪੂਰੇ ਪੰਜਾਬ 'ਚ, ਪੂਰੇ ਦੇਸ਼ ਭਰ ਵਿੱਚ?
ਪੂਰੇ ਦੇਸ਼ 'ਚ 5 ਕਰੋੜ 85 ਲੱਖ ਲੋਕ ਸੀ ਜਿਨ੍ਹਾਂ ਨੇ ਨਿਰਮਲ ਸਿੰਘ ਭੰਗੂ ਤੇ ਪਰਲ ਕੰਪਨੀ ਤੇ ਵਿਸ਼ਵਾਸ ਕਰਕੇ ਆਪਦੇ ਖੂਨ ਪਸੀਨੇ ਦੀ ਕਮਾਈ ਉਹ 'ਚ ਜਮ੍ਹਾਂ ਕਰਾਈ ਸੀ। ਤੇ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ 25 ਤੋਂ 30 ਲੱਖ ਪਾਲਿਸੀ ਹੋਲਡਰ ਆ, ਜਿਹਦਾ ਘੱਟੋ ਘੱਟ 10,000 ਕਰੋੜ ਰੁਪਈਆ ਇਕੱਲੇ ਪੰਜਾਬ ਦਾ। ਤੇ ਜੇ ਪੰਜਾਬ ਦੀ ਅਮਾਉਂਟ ਦੀ ਗੱਲ ਕਰੀਏ, ਜਿੰਨੀ ਉਹਨੇ ਦੇਣੀ ਆ ਉਦੋਂ ਕਿਤੇ ਵੱਧ ਦੀ ਜਾਇਦਾਦ ਪੰਜਾਬ ਦੇ ਵਿੱਚ ਆ। ਪੰਜਾਬ ਦੇ ਹਰ ਜ਼ਿਲ੍ਹੇ 'ਚ ਤੁਸੀਂ ਇੱਧਰੋਂ ਮਾਲਵੇ ਤੋਂ ਸ਼ੁਰੂ ਕਰ ਲਓ, ਮਾਨਸਾ, ਬਠਿੰਡਾ, ਬਰਨਾਲਾ, ਸੰਗਰੂਰ, ਲੁਧਿਆਣਾ, ਮੋਗਾ, ਹੁਸ਼ਿਆਰਪੁਰ, ਜਲੰਧਰ, ਫਤਿਹਗੜ੍ਹ ਸਾਹਿਬ, ਮੋਹਾਲੀ, ਕਿਹੜਾ ਜ਼ਿਲ੍ਹਾ, ਰੋਪੜ ਜ਼ਿਲ੍ਹਾ ਜਿਹੜਾ ਦਾ ਖੁਦ ਦਾ ਸੀ, ਉੱਥੇ ਅਰਬਾਂ ਖਰਬਾਂ ਦੀਆਂ ਪ੍ਰਾਪਰਟੀਆਂ ਨੇ। ਪਰ ਦੁੱਖ ਨਾਲ ਇਹ ਕਹਿਣਾ ਪੈਂਦਾ, ਕਿਸੇ ਵੀ ਸਰਕਾਰ ਨੇ, ਕਿਸੇ ਵੀ ਕਮੇਟੀ ਨੇ ਉਸ ਪ੍ਰਾਪਰਟੀ ਨੂੰ ਸਾਂਭ ਕੇ ਨਹੀਂ ਰੱਖਿਆ, ਉਹ 'ਤੇ ਨਜਾਇਜ਼ ਕਬਜ਼ੇ ਨੇ, ਲੋਕ ਉਹਨੂੰ ਲੁੱਟ ਕੇ ਖਾ ਰਹੇ ਨੇ, ਕਈ ਅਨਲੀਗਲ ਤਰੀਕੇ ਨਾਲ ਉਹਨੂੰ ਟਰਾਂਸਫਰ ਵੀ ਕਰੀ ਜਾਂਦੇ ਨੇ। ਇੱਕ ਬਹੁਤ ਵੱਡਾ ਘਪਲਾ। ਜੇ ਸਮੇਂ ਦੀਆਂ ਸਰਕਾਰਾਂ ਦਮ ਰੱਖਦੀਆਂ ਨੇ, ਇੱਕ ਸੱਚੀ ਸੁੱਚੀ ਜਾਂਚ, ਮੈਂ ਭਗਵੰਤ ਜੀ ਨੂੰ ਚੈਲੰਜ ਕਰਨਾ ਚਾਹੁੰਦਾ, ਤੁਸੀਂ ਵੋਟਾਂ ਵੇਲੇ ਇਹ ਮੁੱਦਾ ਚੱਕਿਆ ਸੀ, ਕੇਜਰੀਵਾਲ ਜੀ ਨੇ ਵੀ ਇੱਕ ਜਨ ਸਭਾ ਦੇ ਵਿੱਚ ਕਿਹਾ ਸੀ ਜੇ ਪਰਲ ਵਾਲਾ ਮੁੱਦਾ ਹਮ ਹੱਲ ਕਰਾਂਗੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਜੀ, ਤੁਸੀਂ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਪਰਲ ਵਾਲੇ ਮੈਟਰ ਤੇ। ਤੁਸੀਂ ਸੁਪਰੀਮ ਕੋਰਟ 'ਚ ਆਪਦਾ ਐਡਵੋਕੇਟ ਜਨਰਲ ਨਹੀਂ ਖੜਾ ਕੀਤਾ। ਤੁਸੀਂ ਸੁਪਰੀਮ ਕੋਰਟ ਤੋਂ ਪੁੱਛਿਆ ਕਿ ਜੀ 8 ਸਾਲ ਹੋ ਗਏ ਤੁਸੀਂ ਕਮੇਟੀ ਬਣਾਈ ਆ, ਮੇਰੇ ਪੰਜਾਬ ਦੇ ਵਾਸੀਆਂ ਦੇ ਵੱਡੀ ਗਿਣਤੀ 'ਚ ਪੈਸੇ ਲੱਗੇ ਆ, ਜਿਨ੍ਹਾਂ ਦੀ ਗਿਣਤੀ 25 ਤੋਂ 30 ਲੱਖ ਹੈ, ਉਹ ਉਹਨਾਂ ਦੇ ਪੈਸੇ ਕਿਉਂ ਨਹੀਂ ਮਿਲੇ? ਪਰ ਸਾਰੇ ਡਰਾਮੇ ਕਰਦੇ ਆ। ਉਸ ਤੋਂ ਬਾਅਦ ਮੈਂ ਨਾਲ ਹੀ ਇਹ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਜੀ, ਅਸੀਂ ਕਹਿੰਦੇ ਹੁੰਦੇ ਸੀ ਕਿ ਕਾਂਗਰਸੀਆਂ ਨੇ, ਬਾਦਲ ਦਲੀਆਂ ਨੇ ਆਪਦੀ ਸੱਤਾ ਹੁੰਦੇ ਪ੍ਰਾਪਰਟੀਆਂ ਤੇ ਕਬਜ਼ੇ ਕੀਤੇ ਆ। ਅੱਜ ਫਿਰ ਅਸੀਂ ਕਿਹਦਾ ਨਾਂ ਲਈਏ? ਅੱਜ ਵੀ ਕਾਂਗਰਸੀਆਂ ਤੇ ਬਾਦਲ ਦਲੀਆਂ ਦੇ ਬੰਦਿਆਂ ਨੇ ਕਬਜ਼ੇ ਕੀਤੇ ਹੋਏ ਆ। ਜੇ ਅੱਜ ਉਹਨਾਂ ਨੇ ਕਬਜ਼ੇ ਕੀਤੇ ਤਾਂ ਫਿਰ ਤੁਹਾਡਾ ਬਦਲਾਅ ਲਿਆਉਣ ਦਾ ਕੀ ਫਾਇਦਾ ਹੋਇਆ? ਕਿਤੇ ਨਾ ਕਿਤੇ ਤੁਹਾਡਾ ਸਿਸਟਮ ਵੀ, ਤੁਹਾਥੋਂ ਵੀ ਜੋ ਗੱਲਾਂ ਤੁਸੀਂ ਕੀਤੀਆਂ ਸੀ ਉਹ ਤੋਂ ਕੋਹਾਂ ਦੂਰੋਂ। ਪਰਲ ਵਾਲੇ ਮੈਟਰ ਤੇ ਤੁਸੀਂ ਸਾਨੂੰ ਇੱਕ ਦਿਨ ਮਿਲਣ ਦਾ ਟਾਈਮ ਨਹੀਂ ਦਿੱਤਾ, ਤੁਸੀਂ ਲੋਕਾਂ ਦੇ ਪੈਸੇ ਕਿੱਥੋਂ ਦੇ ਦੋਗੇ? ਇੱਕ ਤੁਸੀਂ ਵਿਜੀਲੈਂਸ ਨੂੰ ਕਹਿ ਦਿੰਦੇ ਹੋ ਜਾਂਚ ਚੱਲਦੀ ਆ, ਜਾਂਚ ਤਾਂ ਵਿਜੀਲੈਂਸ ਨਾਲੋਂ ਵੱਡੀ CBI ਕਰੀ ਜਾਂਦੀ ਆ, ਉਹ ਤੋਂ ਨਹੀਂ ਕੁਝ ਹੋਇਆ, ਤੁਸੀਂ ਕੀ ਕਰੋਗੇ? ਇੱਦਾਂ ਹੀ ਜਾਂਚ ਏਜੰਸੀਆਂ ਉੱਥੇ ਚੱਲੀ ਜਾਂਦੀਆਂ ਨੇ, ਇੱਥੇ ਤੁਹਾਡੀ ਸਟੇਟ 'ਚ ਚੱਲੀ ਜਾਂਦੀਆਂ ਨੇ, ਲੋਕ ਮਰ ਜਾਣਗੇ, ਕਰੀ ਜਾਇਓ ਜਾਂਚ। ਫਿਰ ਹੁਣ ਮੂਹਰੇ ਲੋਕਾਂ ਨੂੰ ਵੀ ਮੈਂ ਅਪੀਲ ਕਰੂੰਗਾ, ਲਾਮਬੰਦ ਕਰਦਾ, 5 ਵਿਧਾਨ ਸਭਾ 'ਚ ਜਿਮਣੀ ਚੋਣਾਂ ਹੋ ਰਹੀਆਂ ਨੇ ਕਿ ਆਓ ਇਹਨਾਂ ਨੂੰ ਘੇਰੀਏ ਉੱਥੇ ਤੇ ਪੁੱਛੀਏ ਕਿ ਪੰਜਾਬ ਦੇ ਵਿੱਚ 25 ਤੋਂ 30 ਲੱਖ ਪਾਲਿਸੀ ਹੋਲਡਰ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਪ੍ਰਾਪਰਟੀਆਂ ਹੋਣ ਦੇ ਬਾਵਜੂਦ ਲੋਕਾਂ ਨੂੰ ਪੈਸਾ ਨਹੀਂ ਮਿਲ ਰਿਹਾ। ਇਹ ਤਾਂ ਉਹ ਗੱਲ ਹੋਈ, ਪਹਿਲਾਂ ਸੁਪਰੀਮ ਕੋਰਟ ਦੇ ਫੈਸਲੇ ਤੋਂ ਪਹਿਲਾਂ ਖੂਹ 'ਚ ਡਿੱਗੇ ਹੋਏ ਸੀ, ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆ ਗਿਆ ਲੋਕ ਖਾਤੇ 'ਚ ਡਿੱਗ ਗਏ। ਨਾ ਭੰਗੂ ਨੇ ਪੈਸੇ ਦਿੱਤੇ ਆ ਤੇ ਨਾ ਸਰਕਾਰ ਨੇ ਦਿੱਤੇ ਆ, ਦੁਖੀ ਲੋਕ ਨੇ।
ਪਰ ਪੰਜਾਬ ਦੇ CM ਤੇ ਕੇਂਦਰ ਦੇ ਕੇਂਦਰੀ ਖਜ਼ਾਨਾ ਮੰਤਰੀ ਉਹ ਵੀ ਕਹਿ ਰਹੇ ਨੇ ਕਿ ਅਸੀਂ ਪੈਸੇ ਮੋੜਨ ਦੀ ਗੱਲ ਕਰ ਰਹੇ ਹਾਂ।
ਨਹੀਂ, ਮੈਂ ਉਹੀ ਤਾਂ ਗੱਲ ਕਰ ਰਿਹਾ, ਭਗਵੰਤ ਮਾਨ ਜੀ ਨੇ ਸ਼ੁਰੂਆਤ ਹੀ ਨਹੀਂ ਕੀਤੀ ਪੈਸੇ ਦੇਣ ਦੀ, ਸ਼ੁਰੂਆਤ ਹੀ ਨਹੀਂ ਕੀਤੀ।
ਜਿੰਨੀ ਜਿੰਨੀ ਪ੍ਰਾਪਰਟੀ ਹੈ ਉਸ ਨਾਲ ਲੱਗਦਾ ਕਿ ਜਿਹੜੀ ਜ਼ਬਤ ਸਰਕਾਰ ਕੋਲ ਹੈ ਉਸ ਨਾਲ ਕਰਜ਼ੇ ਲਹਿ ਜਾਣਗੇ, ਪੈਸੇ ਵਾਪਸ ਹੋ ਜਾਣਗੇ ਲੋਕ?
ਬਿਲਕੁਲ, ਮੈਂ ਕਹਿੰਦਾ ਵੀ ਜਿੰਨੀ ਪ੍ਰਾਪਰਟੀ ਹੈਗੀ ਆ ਜੇ ਇਮਾਨਦਾਰੀ ਨਾਲ ਵੇਚੀ ਜਾਵੇ, ਜੇ ਵੇਚਣ ਵੇਲੇ ਵੀ ਘਪਲੇ ਹੁੰਦੇ ਆ ਫੇਰ ਨਹੀਂ, ਫੇਰ ਨਾ ਅੱਜ ਮਿਲਣ ਪੈਸੇ ਨਾ ਕੱਲ੍ਹ ਮਿਲਣ, ਪਰ ਜੇ ਇਮਾਨਦਾਰੀ ਨਾਲ ਮਾਰਕੀਟ ਵੈਲਿਊ ਜਿਹੜੀ ਹੈਗੀ ਆ ਉਹਦੇ ਹਿਸਾਬ ਨਾਲ ਵੇਚੇ ਜਾਣ ਤਾਂ ਪੰਜਾਬ ਦੇ ਨਿਵੇਸ਼ਕਾਂ ਦੇ ਪੈਸੇ ਪੰਜਾਬ ਦੀ ਪ੍ਰਾਪਰਟੀ ਵੇਚ ਕੇ ਵੀ ਬਚਣਗੇ ਸਰਕਾਰ ਕੋਲੇ ਪੈਸੇ। ਦੂਜੀ ਗੱਲ ਆ ਜਿਹੜੀ ਮੈਡਮ ਸੀਤਾਰਮਨ ਨੇ ਪਾਰਲੀਮੈਂਟ ਦੇ ਵਿੱਚ ਗੱਲ ਕਹੀ ਆ, ਮੈਂ ਕਹੂੰਗਾ ਬਹੁਤ ਮੰਦਭਾਗੀ ਆ, ਹਾਸੋਹੀਣੀ ਆ ਕਿ ਦੇਸ਼ ਦੀ ਫਾਈਨਾਂਸ ਮਿਨਿਸਟਰ ਪਾਰਲੀਮੈਂਟ, ਜਿਹਨੂੰ ਅਸੀਂ ਮੰਦਰ ਕਹਿੰਦੇ ਆ, ਉੱਥੇ ਸਰੇਆਮ ਝੂਠ ਬੋਲਿਆ। ਉੱਥੇ ਕਿਹਾ ਕਿ ਅਸੀਂ ਲੋਕਾਂ ਨੂੰ ਪੈਸੇ ਦੇਣ ਨੂੰ ਤਿਆਰ ਆ, ਲੋਕ ਪੈਸੇ ਲੈਣ ਨੂੰ ਆਉਂਦੇ ਨਹੀਂ। ਪਰ ਸੀਤਾਰਮਨ ਜੀ, ਤੁਸੀਂ ਜਿਹੜਾ ਝੂਠ ਬੋਲਿਆ, ਤੁਹਾਨੂੰ ਅਸੀਂ ਬਹੁਤ ਛੇਤੀ ਆ ਕੇ ਤੁਹਾਡੀ ਰਿਹਾਇਸ਼ ਦੇ ਬਾਹਰ ਮਿਲਾਂਗੇ। ਉਹ ਲੱਖਾਂ ਲੋਕ ਵੀ ਆਉਣਗੇ ਜਿਨ੍ਹਾਂ ਨੇ ਪੈਸੇ ਦੇਣੇ ਆ, ਤੁਸੀਂ ਤਿਆਰ ਰੱਖਿਓ ਪੈਸੇ ਤੇ ਉਹ ਲੈ ਕੇ ਮੁੜਨਗੇ।
ਨਿਰਮਲ ਸਿੰਘ ਭੰਗੂ ਦੀ ਮੌਤ ਦੇ ਬਾਅਦ ਹੁਣ ਅਗਲਾ ਸੰਘਰਸ਼ ਕੀ ਹੋਊਗਾ ਜਿੰਨ ਤੱਕ ਪੈਸੇ ਨਹੀਂ ਮਿਲਦੇ?
ਦੇਖੋ, ਸੰਘਰਸ਼ ਜਥੇਬੰਦੀ ਦੋ ਜੋ ਹੈਗੀ ਆ 15 14 15 ਤੋਂ ਲੜਦੀ ਆ ਰਹੀ ਆ, ਪਰ ਸਮੇਂ-ਸਮੇਂ ਸਮੇਂ ਦੀਆਂ ਸਰਕਾਰਾਂ ਨੇ ਜਥੇਬੰਦੀ ਦੀ ਲੀਡਰਸ਼ਿਪ ਤੇ ਮੁਕੱਦਮੇ ਵੀ ਕੀਤੇ ਆ, ਉਹਨਾਂ ਨੂੰ ਜੇਲ੍ਹਾਂ 'ਚ ਵੀ ਡੱਕਿਆ। ਪਰ ਲੋਕਾਂ ਨੂੰ ਅਸੀਂ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਜਥੇਬੰਦੀ ਇਮਾਨਦਾਰੀ ਨਾਲ ਨਾ ਰੁਕੀ ਆ, ਨਾ ਝੁਕੀ ਆ, ਨਾ ਵਿਕੀ ਆ। ਇਹ ਲੜਾਈ ਲੜੂਗੀ, ਲੜਦੀ ਰਹੂਗੀ। ਪਰ ਲੋਕਾਂ ਨੂੰ ਵੀ ਮੈਂ ਕਹੂੰ, ਜਿਨ੍ਹਾਂ ਦੇ ਪੈਸੇ ਲੱਗੇ ਆ ਉਹ ਸਾਥ ਦੇਣ। ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੰਘਰਸ਼ ਪੰਜਾਬ 'ਚ ਵੀ ਤੇ ਦਿੱਲੀ 'ਚ ਵੀ ਕੀਤਾ ਜਾਊਗਾ।
ਸਾਡੇ ਨਾਲ ਹੋਰ ਵੀ ਨਿਵੇਸ਼ਕ ਨੇ। ਅੱਜ ਸਾਰੇ ਵੱਖ-ਵੱਖ ਆਪਣੇ ਪਾਲਿਸੀਆਂ ਉਸ ਟਾਈਮ ਦੀਆਂ 2010 ਦੀਆਂ ਹੋਈਆਂ ਚੱਕੀ ਫਿਰਦੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਆਸਾ ਸਿੰਘ ਹੈ ਜੀ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਦੋਂ ਇਹ ਪੈਸੇ ਲਾਏ ਸੀ, ਕਿੰਨੇ ਕੁ ਪੈਸੇ ਲਾਏ ਸੀ, ਉਦੋਂ ਕੀ ਕਹਿ ਕੇ ਪੈਸੇ ਲਵਾਏ ਗਏ ਸੀ ਤੇ ਕਿਸ ਤਰ੍ਹਾਂ ਇਹਦਾ ਹੁਣ ਤੁਹਾਨੂੰ ਇਹਦਾ ਸੰਘਰਸ਼ ਕਰਨਾ ਪੈ ਰਿਹਾ ਹੈ?
ਪੈਸੇ ਤਾਂ ਇਸ ਤਰ੍ਹਾਂ ਲਾਏ ਸੀਗੇ, ਛੋਟੀ ਛੋਟੀਆਂ ਬੱਚਤਾਂ ਕਰਕੇ ਅਸੀਂ ਪੈਸੇ ਜਮ੍ਹਾਂ ਕਰੇ ਸੀਗੇ ਵੀ ਚਲੋ ਜਦੋਂ ਵੀ ਬੱਚਿਆਂ ਦੇ ਵਿਆਹ ਕਰਨੇ ਆ ਜਾਂ ਮਕਾਨ ਬਣਾਉਣਾ ਹੈਗਾ, ਉਹ ਛੋਟੀ ਛੋਟੀਆਂ ਬੱਚਤਾਂ ਵਧੀਆ ਪੈਸੇ ਇੱਕ ਦੋ ਵਾਰੀ ਸਾਨੂੰ ਮਿਲੇ ਵੀ ਆ। ਉਸ ਨੂੰ ਕਰਕੇ ਫਿਰ ਅਸੀਂ ਇਹ ਪੈਸੇ ਹੋਰ ਜ਼ਿਆਦਾ ਲਾ ਦਿੱਤੇ ਅਤੇ ਉਹ ਉਸ ਤੋਂ ਬਾਅਦ ਇਹ 14 ਦੇ ਵਿੱਚ ਬੰਦ ਹੋ ਗਈ ਆ। ਸਾਡੀ ਜਿੰਨੇ ਵੀ ਪੈਸਾ ਲੱਗਿਆ ਹੋਇਆ ਸੀਗਾ, ਸਾਨੂੰ ਮੁੜ ਕੇ ਉਹ ਪੈਸਾ ਮਿਲਣ ਦੀ ਕੋਈ ਉਮੀਦ ਨਹੀਂ ਹੁਣ।
ਤੁਸੀਂ ਉਹਦੇ ਵਿੱਚ ਸੰਘਰਸ਼ ਵੀ ਕੀਤਾ, ਇੰਨਾ ਸਾਲ ਹੋ ਗਏ।
ਹਾਂਜੀ, ਅਸੀਂ ਸੰਘਰਸ਼ ਵੀ ਕੀਤਾ ਹੈ। 2014 ਤੋਂ ਹੀ ਸੰਘਰਸ਼ ਚੱਲ ਰਿਹਾ, 15 ਤੋਂ ਸਾਡੀ ਇਨਸਾਫ ਦੀ ਆਵਾਜ਼ ਸੰਘਰਸ਼ ਕਰ ਰਹੀ ਆ। ਸੰਘਰਸ਼ ਹੋਣ ਤੋਂ ਬਾਅਦ ਫਿਰ ਅਸੀਂ ਜੰਤਰ ਮੰਤਰ 'ਤੇ ਜਦੋਂ ਗਏ, ਫਿਰ ਸਾਡੇ ਸੁਪਰੀਮ ਕੋਰਟ ਦੇ ਵਿੱਚ ਸਾਡਾ ਫੈਸਲਾ ਹੋਇਆ ਵੀ 2 ਫਰਵਰੀ 2016 ਨੂੰ ਫੈਸਲਾ ਹੋ ਗਿਆ ਕਿ ਇਹ ਕਸਟਮਰਾਂ ਦਾ ਪੈਸਾ ਇਹਦੀ ਪ੍ਰਾਪਰਟੀ ਵੇਚ ਕੇ ਦਿੱਤਾ ਜਾਵੇ। ਉਹ ਲੋਢਾ ਕਮੇਟੀ ਬਣਾਈ ਗਈ ਹੈ। ਲੋਢਾ ਕਮੇਟੀ ਦੇ ਰਿਟਾਇਰ ਜੱਜ ਜਿੰਨੇ ਹੁੰਦੇ ਆ, ਉਹਨਾਂ ਨੂੰ ਇਹ ਸੌਂਪੀ ਗਈ ਹੈ ਜ਼ਿੰਮੇਵਾਰੀ। ਲੇਕਿਨ ਅੱਜ ਤੱਕ ਨਾ ਲੋਢਾ ਕਮੇਟੀ ਨੇ ਨਾ ਕਿਸੇ ਸਰਕਾਰ ਨੇ ਪੈਸਾ ਦੇਣ ਦੀ ਕੋਈ ਸਾਡੀ ਕੋਈ ਗੱਲ ਕਰੀ ਹੈ।
ਨਿਰਮਲ ਭੰਗੂ ਦੀ ਮੌਤ ਹੁੰਦੀ ਹੈ ਤੇ ਉਹਨੇ ਬੇਟੀ ਵੀ ਕਹਿ ਰਹੀ ਹੈ ਪੈਸੇ ਮੋੜਾਂਗੇ, ਮੌਜੂਦ ਸੀਐਮ ਪੰਜਾਬ ਉਹ ਵੀ ਕਹਿ ਰਹੇ, ਕੇਂਦਰੀ ਮੰਤਰੀ ਵੀ ਕਹਿ ਰਹੇ, ਉਮੀਦ ਹੈ ਪੈਸੇ ਕਿ ਪੈਸੇ ਮੁੜਨਗੇ?
ਜਿਸ ਤਰ੍ਹਾਂ ਇਹ ਕਹਿ ਰਹੇ ਆ ਲਾਰੇ ਲਾਰੇ, ਪਹਿਲਾਂ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਵੋਟਾਂ ਤੋਂ ਪਹਿਲਾਂ ਵੀ ਅਸੀਂ ਇਹ ਲੋਕਾਂ ਦਾ ਪੈਸਾ ਪਹਿਲੇ ਮਤਲਬ ਪਹਿਲੇ ਆਪਣੇ ਆਧਾਰ 'ਤੇ ਰੱਖਾਂਗੇ ਵੀ ਲੋਕਾਂ ਦੀ ਪਹਿਲਾਂ ਪੈਸਾ ਪਰਲਦਾ ਅਸੀਂ ਮੋੜਾਂਗੇ ਜਦੋਂ ਸਾਡੀ ਸਰਕਾਰ ਆਉਂਦੀ ਆ। ਅਤੇ ਉਹਨਾਂ ਨੇ ਮੁੜ ਕੇ ਫਿਰ ਇਹ ਨਹੀਂ ਗੱਲ ਨਹੀਂ ਕਰੀ। ਹੁਣ ਵਿੱਤ ਮੰਤਰੀ ਸੀਤਾਰਮਨ ਜੀ ਨੇ ਵੀ ਕਿਹਾ ਵੀ ਅਸੀਂ ਪੈਸਾ ਦੇਣ ਨੂੰ ਤਿਆਰ ਹਾਂ, ਲੋਕ ਲੈਣ ਨਹੀਂ ਆਉਂਦੇ, ਵੀ ਅਸੀਂ ਦੱਸੋ ਲੈਣ। ਅਸੀਂ ਤਾਂ ਵਿੱਤ ਮੰਤਰੀ ਪਹਿਲੇ ਜੋ ਜੇਤਲੀ ਉਹਨਾਂ ਨੂੰ ਵੀ ਮਿਲਿਆ, ਉਹਨਾਂ ਨਾਲ ਵੀ ਸਾਡੇ ਪ੍ਰਧਾਨ ਜੀ ਦੀ ਮੀਟਿੰਗ ਹੋਈ ਆ, ਉਹਨਾਂ ਨੇ ਵੀ ਕੁਛ ਨਹੀਂ ਕਰਿਆ। ਹੁਣ ਉਸ ਤੋਂ ਬਾਅਦ ਇਹਨਾਂ ਦੀ ਭੰਗੂ ਦੀ ਲੜਕੀ ਨੇ ਕਿਹਾ ਵੀ ਅਸੀਂ ਲੋਕਾਂ ਦਾ ਪੈਸਾ ਦੇਣ ਨੂੰ ਤਿਆਰ ਹਾਂ, ਵੀ ਅਸੀਂ ਪੈਸਾ ਦੇਵਾਂਗੇ। ਵੀ ਇਹ ਸਾਨੂੰ ਐਂ ਨਹੀਂ ਸਮਝ ਆ ਰਹੀ, ਪੈਸਾ ਦੇਣ ਨੂੰ ਤਾਂ ਹਰ ਇੱਕ ਤਿਆਰ ਆ, ਦੇਣਗੇ ਕਿਸ ਤਰ੍ਹਾਂ? ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਇਹ ਦੁਬਾਰਾ ਪਰਲ ਜਿਸ ਤਰ੍ਹਾਂ ਦਫ਼ਤਰ ਸੀ, ਜਗ੍ਹਾ ਜਗ੍ਹਾ ਦਫ਼ਤਰ ਖੋਲ੍ਹ ਕੇ ਪੈਸਾ ਦਿੱਤਾ ਜਾਵੇ, ਕਿਉਂਕਿ ਸੇਬੀ ਨੂੰ ਇਹ ਪਤਾ ਨਹੀਂ ਕਿਸ ਤਰ੍ਹਾਂ ਇਹਨਾਂ ਦੀ ਪਲਾਨਿੰਗ ਸੀ ਕਿਸ ਤਰ੍ਹਾਂ ਪੈਸਾ ਦੇਣਾ। ਇਸ ਕਰਕੇ ਇਹਨਾਂ ਨੂੰ ਇਹਨਾਂ ਦੇ ਪਲਾਨਿੰਗ ਇਹਨਾਂ ਨੂੰ ਪਤਾ ਹੈ, ਜਿਹੜੇ ਇਹਨਾਂ ਦੇ ਕੰਮ ਕਰਦੇ ਸੀ ਵਰਕਰ, ਅਤੇ ਉਸ ਤਰ੍ਹਾਂ ਇਹਨਾਂ ਨੂੰ ਦਫ਼ਤਰ ਖੋਲ੍ਹ ਕੇ ਪੈਸਾ ਦਿੱਤਾ ਜਾਵੇ।
ਇਨਸਾਫ ਦੀ ਮੰਗ ਹਜੇ ਵੀ ਲੋਕਾਂ ਤੇ ਇੱਕੋ ਹੀ ਮੰਗ ਹੈ, ਇਨਸਾਫ ਮਿਲੇ। ਇਨਸਾਫ ਦੀ ਮੰਗ ਜਾਰੀ ਹੈ। ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਸੰਘਰਸ਼ ਕੀਤਾ, ਹੁਣ ਵੀ ਕਰਾਂਗੇ। ਨਿਰਮਲ ਸਿੰਘ ਭੰਗੂ ਨਹੀਂ ਰਹੇ, ਉਹਨਾਂ ਦੇ ਪਰਿਵਾਰ ਨੇ ਜੋ ਕਿਹਾ ਕਿ ਪੈਸੇ ਮੋੜਾਂਗੇ, ਸਰਕਾਰ ਨੇ ਕਿਹਾ, ਕੇਂਦਰ ਨੇ ਕਿਹਾ, ਇਹਨਾਂ ਦਾ ਕਹਿਣਾ ਹੈ ਕਿ ਗੱਲਾਂ ਦੇ ਬਜਾਏ ਪੈਸੇ ਮੋੜੇ ਜਾਣ। ਜੇ ਨਹੀਂ ਮੋੜਨਗੇ ਤੇ ਆਉਣ ਵਾਲੇ ਇਲੈਕਸ਼ਨ ਹੋਣ ਜਾਂ ਇਹਨਾਂ ਦਾ ਸੰਘਰਸ਼ ਉਸੇ ਤਰ੍ਹਾਂ ਜਾਰੀ ਰਹੂਗਾ ਜਦੋਂ ਤੱਕ ਲੋਕਾਂ ਦੇ ਪੈਸੇ ਨਹੀਂ ਮਿਲਣਗੇ। ਮਲਾਣਾ ਤੋਂ ਆਸ਼ੀਸ਼ ਸ਼ਰਮਾ, Punjab Tak.